ਤਾਂ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਦਾ ਅੱਜ ਪੰਜਵਾਂ ਦਿਨ ਹੈ। ਸੂਬੇ ਦੀਆਂ ਅਠਾਰਾਂ ਸੌ ਬਹੱਤਰ ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ। ਕਈ ਥਾਵਾਂ ਤੇ ਮੌਸਮ ਦੀ ਖਰਾਬੀ ਕਰਕੇ ਜੋ ਫਸਲ ਦੇਰੀ ਦੇ ਨਾਲ ਪਹੁੰਚ ਰਹੀ ਹੈ। ਹਾਲਾਂਕਿ ਖਰੜ ਦੀ ਮੰਡੀ ਦੇ ਵਿੱਚ ਸਿਸਟਮ ਤੇ ਸਵਾਲ ਖੜੇ ਹੋਏ। ਅਧਿਕਾਰੀਆਂ ਨੇ ਦੱਸਿਆ ਕਿ ਇੱਥੇ ਪੋਰਟਲ ਨਹੀਂ ਚੱਲ ਰਿਹਾ, ਸਿਸਟਮ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ। ਅਧਿਕਾਰੀਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਤਾਂ ਖਰੜ ਦੀ ਮੰਡੀ ਦੇ ਵਿੱਚ ਜੋ ਸਿਸਟਮ ਹੈ ਉਸ ਤੇ ਸਵਾਲ ਖੜੇ ਹੋਏ। ਅਧਿਕਾਰੀਆਂ ਨੇ ਦੱਸਿਆ ਕਿ ਇੱਥੇ ਪੋਰਟਲ ਨਹੀਂ ਚੱਲ ਰਿਹਾ, ਜਿਸ ਕਰਕੇ ਪਰੇਸ਼ਾਨੀਆਂ ਆ ਰਹੀਆਂ ਨੇ। ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਦਾ ਅੱਜ ਪੰਜਵਾਂ ਦਿਨ ਹੈ। ਸੋਲਾਂ ਸਤੰਬਰ ਤੋਂ ਇਹ ਝੋਨੇ ਦੀ ਜੋ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਅੱਜ ਵੀਹ ਸਤੰਬਰ ਹੈ। ਹਾਲਾਂਕਿ ਪੰਦਰਾਂ ਦਿਨ ਪਹਿਲਾਂ ਇਸ ਵਾਰ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ, ਜੋ ਕਿ ਪਹਿਲਾਂ ਇੱਕ ਅਕਤੂਬਰ ਤੋਂ ਸ਼ੁਰੂ ਹੁੰਦੀ ਹੈ, ਉਹ ਇਸ ਵਾਰ ਸੋਲਾਂ ਸਤੰਬਰ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਮੰਡੀਆਂ ਦੇ ਵਿੱਚ ਹਾਲਾਂਕਿ ਪ੍ਰਬੰਧ ਮੁਕੰਮਲ ਹੋਣ ਦਾ ਦਾਅਵਾ ਠੋਕਿਆ ਜਾ ਰਿਹਾ ਹੈ, ਪਰ ਉੱਥੇ ਹੀ ਜ਼ੀ ਮੀਡੀਆ ਦੇ ਵੱਲੋਂ ਰਿਐਲਿਟੀ ਚੈੱਕ ਕੀਤਾ ਗਿਆ। ਖਰੜ ਦੀ ਮੰਡੀ ਦੇ ਵਿੱਚ ਸਿਸਟਮ ਤੇ ਸਵਾਲ ਖੜੇ ਹੋ ਰਹੇ। ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਪੋਰਟਲ ਨਹੀਂ ਚੱਲ ਰਿਹਾ, ਜਿਸ ਕਰਕੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਚੰਡੀਗੜ੍ਹ ਦੇ ਕੋਲ ਸਥਿਤ ਮੋਹਾਲੀ ਜ਼ਿਲ੍ਹੇ ਦੀ ਤੁਹਾਨੂੰ ਖਰੜ ਅਨਾਜ ਮੰਡੀ ਲੈ ਕੇ ਆਏ ਹਾਂ, ਜਿਹੜੀ ਕਿ ਅਨਾਜ ਭਵਨ ਤੋਂ ਤੁਹਾਨੂੰ ਕਹੀਏ ਕਿ ਅੱਠ ਕਿਲੋਮੀਟਰ ਦੂਰੀ ਤੇ ਹੈ ਔਰ ਪੰਜਾਬ ਮੰਡੀ ਬੋਰਡ ਦੇ ਦਫ਼ਤਰ ਤੋਂ ਗਿਆਰਾਂ ਕਿਲੋਮੀਟਰ ਦੂਰੀ ਤੇ ਹੈਗੀ ਹੈ। ਮੰਡੀ ਦੀ ਹਾਲਤ ਤੁਹਾਨੂੰ ਦਿਖਾਵਾਂਗੇ। ਸਾਫ਼ ਸਫਾਈ ਦਾ ਪਹਿਲਾਂ ਹਾਲ ਦੇਖੋ। ਸਾਫ਼ ਸਫਾਈ ਨੂੰ ਲੈ ਕੇ ਅਸੀਂ ਤੁਹਾਨੂੰ ਦਿਖਾਈਏ ਕਿ ਪੂਰੀ ਤਰ੍ਹਾਂ ਜਿਹੜੀ ਸਾਫ਼ ਸਫਾਈ ਦਾ ਗੱਲ ਕਹੀ ਜਾਂਦੀ ਹੈ। ਮੁੱਖ ਮੰਤਰੀ ਨੇ ਵੀ ਕਿਹਾ ਕਿ ਪੂਰੇ ਪੰਜਾਬ 'ਚ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਪਰ ਸਾਫ਼ ਸਫਾਈ ਤੁਹਾਨੂੰ ਦਿਖਾਈ ਨਹੀਂ ਦੇ ਰਹੀ। ਦੂਜੇ ਪਾਸੇ ਤੁਹਾਨੂੰ ਦਿਖਾਈਏ, ਇੱਕ ਪਾਸੇ ਗੰਦਗੀ ਦਿਖਦੀ ਹੈ ਤੇ ਗੰਦਗੀ ਦੇ ਨਾਲ ਨਾਲ ਤੁਹਾਨੂੰ ਦਿਖਾਈਏ ਸੜਕ ਦੇ ਨਾਲ ਨਾਲ ਇੱਕ ਪਾਸੇ ਗੰਦਗੀ ਦਿਖਦੀ ਹੈ ਤੇ ਦੂਜੇ ਪਾਸੇ ਤੁਹਾਨੂੰ ਉਸੇ ਸੜਕ ਦੇ ਉੱਪਰ ਜਿਹੜੀ ਹੈਗੀ ਹੈ ਜ਼ਿਮੀਂਦਾਰ ਦੀ ਫਸਲ ਤੁਹਾਨੂੰ ਪਈ ਹੋਈ ਦਿਖਾਈ ਦੇ ਰਹੀ ਹੈਗੀ ਹੈ। ਫਸਲ ਜਿਹੜੀ ਹੈਗੀ ਹੈ ਉਹ ਇੱਕਾ ਦੁੱਕਾ ਕਿਸਾਨ ਆ ਰਹੇ ਨੇ, ਝੋਨਾ ਆ ਰਿਹਾ ਹੈਗਾ, ਮੱਕੀ ਆ ਰਹੀ ਹੈਗੀ। ਤੁਹਾਨੂੰ ਦਿਖਦਾ ਮੰਡੀ ਦੇ ਵਿੱਚ ਦੂਰ ਤੱਕ ਤੁਹਾਨੂੰ ਜਿਹੜੀ ਲਾਲ ਰੰਗ ਦੀ ਹੈਗੀ ਹੈ ਉਹ ਮੱਕੀ ਜਿਹੜੀ ਹੈ ਜ਼ਮੀਨ ਦੇ ਉੱਪਰ ਪਈ ਦਿਖਾਈ ਦਿੰਦੀ ਹੈਗੀ ਹੈ। ਜ਼ਮੀਨ ਦੇ ਉੱਪਰ ਲਾਲ ਰੰਗ ਦੀ ਮੱਕੀ ਹੈਗੀ ਹੈ ਇਹ ਤੇ ਤੇ ਉਸ ਦੇ ਨਾਲ ਜਿਹੜੀ ਝੋਨਾ ਹੈਗਾ ਆ ਤੇ ਇਹ ਤੁਹਾਨੂੰ ਪਿਆ ਹੋਇਆ ਦਿਖਾਈ ਦਿੰਦਾ। ਪਰ ਇੱਕ ਮੁਸ਼ਕਲ ਜਿਹੜੀ ਹੈਗੀ ਹੈ ਇੱਥੇ ਆ ਰਹੀ ਕਿਸਾਨਾਂ ਨੂੰ ਕਿ ਜਿਹੜਾ ਸਰਕਾਰ ਦਾ ਅਨਾਜ ਪੋਰਟਲ ਹੈ ਉਹ ਨਹੀਂ ਚੱਲ ਰਿਹਾ ਹੈਗਾ। ਕੱਲ੍ਹ ਜਿਹੜੀ ਫਸਲ ਆਈ ਸੀਗੀ ਇਹ ਤੁਹਾਨੂੰ ਬੋਰੀਆਂ 'ਚ ਪਈ ਹੋਈ ਦਿਖਾਈ ਦਿੰਦੀ ਹੈ, ਇਹ ਬੋਰੀਆਂ 'ਚ ਪਾ ਲਈ ਹੈ, ਪਰ ਅਨਾਜ ਪੋਰਟਲ ਨਾ ਚੱਲਣ ਦੇ ਕਾਰਨ ਇਹ ਇੱਥੇ ਹੀ ਪਈ ਹੈਗੀ ਹੈ। ਪਤਾ ਨਹੀਂ ਹੈਗਾ ਕਿਸਾਨ ਦੀ ਜ਼ਿਮੀਂਦਾਰੀ ਚੜੀ ਹੈ, ਕਿਉਂਕਿ ਸਰਕਾਰ ਕਹਿੰਦੀ ਹੈ ਕਿ ਜਦੋਂ ਅਨਾਜ ਪੋਰਟਲ ਦੇ ਉੱਪਰ ਤੁਸੀਂ ਰਜਿਸਟਰ ਹੁੰਦੇ ਹੋ ਉਸ ਤੋਂ ਚੌਵੀ ਘੰਟੇ ਦੇ ਅੰਦਰ ਜ਼ਿਮੀਂਦਾਰ ਨੂੰ ਜਿਹੜਾ ਹੈਗਾ ਪੈਸਾ ਮਿਲ ਜਾਏਗਾ, ਪਰ ਨਹੀਂ, ਫਸਲ ਪਈ ਹੈ ਸ਼ੈੱਡ ਦੇ ਨੀਚੇ। ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜਾ ਅਨਾਜ ਪੋਰਟਲ ਹੈਗਾ ਉਹ ਕਿੱਦਾਂ ਜਿਹੜਾ ਹੈਗਾ ਕੰਮ ਨਹੀਂ ਕਰਦਾ ਹੈਗਾ। ਜਿਹੜਾ ਅਨਾਜ ਪੋਰਟਲ ਨਾ ਕੰਮ ਕਰਨਾ ਜਿਹੜਾ ਹੈਗਾ ਉਹਦੇ ਕਾਰਨ ਕਾਫੀ ਜਿਹੜੀ ਪਰੇਸ਼ਾਨੀ ਹੈਗੀ ਹੈ ਉਹ ਤੁਹਾਨੂੰ ਜਿਹੜੀ ਹੈਗੀ ਹੈ ਉਹ ਦਿਖਾਈ ਦਿੱਤੇ ਦੇਵੇਗੀ। ਜਿਹੜੀ ਕਿ ਇਹ ਦੁਕਾਨ ਤੁਹਾਨੂੰ ਦਿਖਾਈ ਹੈ ਕਿ ਇੱਥੇ ਆੜ੍ਹਤੀ ਨੇ ਤੇ ਇਹਨਾਂ ਵੱਲੋਂ ਜਿਹੜਾ ਹੈਗਾ ਪੂਰਾ ਆਪਾਂ ਗੱਲ ਕਰੀਏ ਕਿ ਪੋਰਟਲ ਜਿਹੜਾ ਹੈਗਾ ਉਹ ਦਿਖਾਇਆ ਜਾ ਰਿਹਾ ਹੈਗਾ। ਇਹ ਹੈਗਾ ਸਰਕਾਰ ਦਾ ਅਨਾਜ ਪੋਰਟਲ। ਅਸੀਂ ਗੱਲ ਕਰਦੇ ਹਾਂ, ਲਿਖਿਆ ਹੈਗਾ ਖੁਰਾਕ ਸਪਲਾਈ, ਖੁਰਾਕ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਵਿਭਾਗ ਪੰਜਾਬ, ਪੰਜਾਬ ਸਰਕਾਰ ਦਾ ਜਿਹੜਾ ਖਰੀਦ ਪੋਰਟਲ ਹੈਗਾ। ਇਹ ਸਾਡੇ ਨਾਲ ਸੁਨੀਲ ਅਗਰਵਾਲ ਜੀ। ਅਗਰਵਾਲ ਸਾਹਿਬ, ਕੀ ਪ੍ਰੋਬਲਮ ਆ ਰਹੀ ਹੈ? ਕਹਿੰਦੇ ਵੀ ਪੋਰਟਲ ਨਹੀਂ ਚੱਲ ਰਿਹਾ।
ਪੋਰਟਲ ਨਹੀਂ ਚੱਲ ਰਿਹਾ ਜੀ। ਹੁਣ ਆਪਾਂ ਜਿਵੇਂ ਮੇਰੇ ਕੋਲ ਜੀਰੀ ਦੀ ਟਰਾਲੀ ਆ ਗਈ, ਕਿਸਾਨ ਲਿਆਇਆ, ਤਾਂ ਉਹਦਾ ਆਪਾਂ ਐਨਾਲਾਈਜ਼ ਕਰਵਾਤਾ ਪ੍ਰੋਕਿਉਰਮੈਂਟ ਏਜੰਸੀ ਦੇ ਇੰਸਪੈਕਟਰ ਸਾਹਿਬ ਕੋਲੋਂ, ਉਹਨਾਂ ਨੇ ਕਹਿ ਤਾ ਓਕੇ ਹੈ। ਤਾਂ ਉਹਦਾ ਇੱਕ ਸਾਨੂੰ ਪਹਿਲਾਂ ਇੱਥੇ ਐਸਟੀਮੇਟ ਵੇਟ ਦੇਣਾ ਪੈਂਦਾ ਫਾਰਮਰ ਦਾ। ਜਦੋਂ ਆਪਾਂ ਨੰਬਰ ਪਾਵਾਂਗੇ, ਸਾਰੀ ਡਿਟੇਲ ਆ ਜਾਂਦੀ ਹੈ ਵੀ ਉਹਦੇ ਕੋਲ ਕਿੰਨੀ ਲੈਂਡ ਹੈ, ਕਿੰਨਾ ਉਹਦਾ ਝੋਨਾ ਆਇਆ ਹੈ। ਅਤੇ ਉਸ ਤੋਂ ਬਾਅਦ ਫਿਰ ਜਦੋਂ ਭਰ ਹੋ ਜਾਂਦੀ ਹੈ ਢੇਰੀ, ਬੋਰੀਆਂ ਦੇ ਵਿੱਚ ਪੈ ਜਾਂਦੀ ਹੈ, ਤਾਂ ਉਹ ਫਿਰ ਅਸੀਂ ਫਾਈਨਲ ਵੇਟ ਪਾ ਦਿੰਦੇ ਆ। ਉਸ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਚੌਵੀ ਘੰਟੇ ਬਾਅਦ, ਅਠਤਾਲੀ ਘੰਟੇ ਬਾਅਦ ਪੈਸੇ ਜਾਂਦੇ ਨੇ, ਬਿੱਲ ਬਣਦੇ ਨੇ, ਤਾਂ ਉਹ ਇੱਕ ਅਕਾਊਂਟ ਦੇ ਵਿੱਚ ਆ ਜਾਂਦੀ ਹੈ ਵੀ ਕਿ ਸਰਕਾਰ ਨੇ ਇੰਨੀ ਜਿਹੜੀ ਜੀਰੀ ਹੈ ਉਹ ਖਰੀਦ ਲਿੱਤੀ ਹੈ। ਬਟ ਇਹ ਪੋਰਟਲ ਨਹੀਂ ਚੱਲ ਰਿਹਾ। ਤੁਸੀਂ ਇਹ ਸ਼ੁਰੂ ਪਹਿਲੇ ਦਿਨ ਤੋਂ ਹੀ ਨਹੀਂ ਚੱਲ ਰਿਹਾ ਜੀ।
ਤੇ ਪੋਰਟਲ ਕਿੰਨੇ ਦਿਨ ਤੋਂ ਨਹੀਂ ਚੱਲ ਰਿਹਾ? ਮਤਲਬ ਕਿ ਪੰਦਰਾਂ ਦਿਨ ਤੋਂ ਨਹੀਂ ਚੱਲ ਰਿਹਾ ਹੈਗਾ।
ਹਾਂਜੀ, ਨਹੀਂ ਜੀ।
ਮਤਲਬ ਕਿ ਖਰੀਦ ਫਿਰ ਹੋਣੀ ਕੀ ਹੈ?
ਖਰੀਦ ਮਤਲਬ ਬੇਸਿਕਲੀ ਇੱਦਾਂ ਹੀ ਹੋ ਰਹੀ ਹੈ, ਅਨਅਕਾਊਂਟੇਬਲ ਖਰੀਦ ਹੋ ਰਹੀ ਹੈ। ਕੋਈ ਖਰੀਦ ਰਿਕਾਰਡ, ਬੋਰੀਆਂ ਪਈਆਂ ਨੇ, ਔਨ ਰਿਕਾਰਡ ਕੁਛ ਨਹੀਂ ਹੋ ਰਿਹਾ।
ਬੋਰੀਆਂ ਪਈਆਂ, ਬੋਰੀਆਂ ਪਈਆਂ, ਦਿਖਾਓ ਤੁਹਾਨੂੰ ਦਿਖਾਉਂਦੇ ਕਿੱਦਾਂ। ਦੇਖੋ ਇਹ ਕਰ ਰਹੇ ਨੇ, ਇਹਨਾਂ ਨੇ ਸਾਈਨ ਇਨ ਕੀਤਾ ਹੈਗਾ ਆ। ਉਸ ਤੋਂ ਬਾਅਦ ਦੇਖੋ ਇਹਨਾਂ ਦਾ ਅਕਾਊਂਟ ਬਣਿਆ ਹੈਗਾ ਨਾਮ ਦਾ, ਇਹਨਾਂ ਦਾ ਆਪਣੇ ਨਾਮ ਦਾ ਅਕਾਊਂਟ ਆ ਗਿਆ, ਮੰਡੀ ਆ ਗਈ, ਇੱਥੇ ਖਰੜ ਆ ਜਾਣੀ ਹੈ। ਇਹਨਾਂ ਨੇ ਪ੍ਰੋਕਿਉਰਮੈਂਟ 'ਚ ਗਏ, ਰਜਿਸਟਰ ਕਰਨਾ ਕਿਸਾਨ ਨੂੰ, add new option 'ਚ ਗਏ, ਫਾਰਮਰ ਦਾ ਨੰਬਰ ਪਾਇਆ ਇਹਨਾਂ ਨੇ ਜੀ,
add new option, ਮੈਂ ਫਾਰਮਰ ਦਾ ਨੰਬਰ ਪਾ ਤੇ ਫਾਰਮਰ ਦੀ ਡਿਟੇਲ ਆ ਗਈ ਮੇਰੇ ਕੋਲ ਸਾਰੀ।
ਡਿਟੇਲ ਆ ਗਈ ਪੂਰੀ ਸਾਰੀ, ਫਾਰਮਰ ਦੀ ਡਿਟੇਲ ਆ ਜਾਂਦੀ ਹੈ ਜੀ।
ਤੇ ਅੱਗੇ ਕਮੋਡਿਟੀ ਦੀ ਡਿਟੇਲ ਮੈਂ ਪਾ ਰਿਹਾ, ਪੈਡੀ ਗ੍ਰੇਡ ਏ, ਖਰੜ ਮੰਡੀ, ਐਸਟੀਮੇਟ ਮਤਲਬ ਜਿਹੜਾ ਮੰਨ ਲਓ ਅੱਸੀ ਕੁਇੰਟਲ ਐਸਟੀਮੇਟ ਹੈ ਅਤੇ ਗੌਰਮੈਂਟ ਨੇ ਖਰੀਦੀ ਹੈ, ਕਿਸ ਏਜੰਸੀ ਨੇ ਖਰੀਦੀ ਹੈ।
ਹਾਂਜੀ, ਹਾਂ ਜੀ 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 ਹਾਂ,
ਮੰਨ ਲਓ ਮੇਰੀ ਜਿਹੜੀ ਸ਼ੋ ਆੜਤ ਹੈ ਪੰਜ ਸੱਤ ਨੂੰ ਅਲੋਟਿਡ ਹੈ। ਅੱਗੇ ਐਮ ਐਸ ਪੀ ਆ ਗਿਆ ਤੇਈ ਸੌ ਉਣਾਨਵੇਂ ਰੁਪਏ। ਇਹ ਜਦੋਂ ਮੈਂ ਸਬਮਿਟ ਕਰਦਾ, ਇਹ ਐਰਰ ਆ ਗਿਆ, ਐਰਰ ਨੋਟ ਡਿਫਾਈਨਡ।
ਐਰਰ ਆ ਜਾਂਦਾ। ਹੂੰ
ਅਤੇ ਇਸ ਤੋਂ ਅੱਗੇ ਦੱਸੋ ਕੀ ਕਰੀਏ ਅਸੀਂ?
ਤੇ ਐਰਰ ਆ ਜਾਂਦਾ, ਇਸ ਕਰਕੇ ਅੱਗੇ ਹੁਣ ਜਿਹੜੀ ਤੁਸੀਂ ਖਰੀਦ ਕਰ ਲਈ ਹੈ, ਜਦੋਂ ਦਿਖਾ- ਵੀ ਤੁਹਾਡੇ ਬਾਹਰ ਬੋਰੀਆਂ ਪਈਆਂ, ਉਹ ਖਰੀਦ ਕੀਤੀ ਗਈ ਹੈ ਪਰ ਕਿਸੇ ਖਾਤੇ 'ਚ ਨਹੀਂ।
ਪਰ ਕਿਸੇ ਅਕਾਊਂਟ ਉਹਦੀ ਕੋਈ ਰਿਸਪੋਂਸੀਬਿਲਟੀ ਮਤਲਬ ਸਰਕਾਰ ਦੀ ਹੈ, ਮੇਰੀ ਹੈ, ਕਿਹਦੀ ਹੈ, ਇਹ ਕਿਸੇ ਨੂੰ ਨਹੀਂ ਪਤਾ।
ਮਤਲਬ ਕਿ ਜੇ ਪੰਜ ਦਿਨ ਤੋਂ ਪੋਰਟਲ ਨਹੀਂ ਚੱਲਦਾ, ਕਿ ਇੱਥੇ ਨਹੀਂ ਚੱਲਦਾ ਕਿਤੇ ਹੋਰ ਵੀ ਨਹੀਂ ਚੱਲ ਰਿਹਾ?
ਹੋਰ ਮੰਡੀਆਂ 'ਚ ਅਸੀਂ ਪਤਾ ਕੀਤਾ, ਸਾਰੇ ਹੀ ਦਿੱਕਤ ਆ ਰਹੀ ਹੈ ਆਲ ਓਵਰ ਪੰਜਾਬ, ਕਿਉਂਕਿ ਇਹ ਸੈਂਟਰਲਾਈਜ਼ਡ ਪੋਰਟਲ ਹੈ, ਕੋਈ ਖਰੜ ਦਾ ਮੰਡੀ ਦਾ ਪੋਰਟਲ ਅਲੱਗ ਨਹੀਂ ਹੈ, ਇਹ ਸਾਰਾ ਪੂਰੇ ਪੰਜਾਬ ਦਾ ਹੀ ਪੋਰਟਲ ਹੈ, ਤਾਂ ਨੈਚੁਰਲੀ ਹੋਰ ਮੰਡੀਆਂ 'ਚ ਵੀ ਦਿੱਕਤ ਆ ਰਹੀ ਹੈ।
ਤੇ ਜੇ ਪੋਰਟਲ 'ਚ ਨਹੀਂ ਹੁੰਦਾ, ਕਹਿੰਦੇ ਇੱਕ ਬਾਇਓਮੈਟ੍ਰਿਕ ਦੀ ਗੱਲ ਵੀ ਆਉਂਦੀ ਹੈ, ਬਾਇਓਮੈਟ੍ਰਿਕ ਕਰਨਾ ਚਾਹੀਦਾ ਕਿਸਾਨਾਂ ਦਾ।
ਬਾਇਓਮੈਟ੍ਰਿਕ the I think ਇਸ ਤੋਂ ਨੈਕਸਟ ਸਟੇਜ ਆਏਗੀ, ਸਾਨੂੰ ਪਤਾ ਹੀ ਨਹੀਂ। ਤੁਸੀਂ ਦੇਖੋ, ਫਸਟ ਸਟੇਜ 'ਤੇ ਹੀ ਇਹ ਐਰਰ ਦਿਖਾ ਰਿਹਾ ਹੈ, ਨੈਕਸਟ ਸਟੇਜ ਇਹਦੀ ਕੀ ਹੈ ਉਹ ਸਾਨੂੰ ਹਾਲੇ ਪਤਾ ਹੀ ਨਹੀਂ ਹੈ। ਬਟ ਉਹ ਕੋਈ ਐਡੀ ਰਿਲਾਇਬਲ ਚੀਜ਼ ਨਹੀਂ ਹੈ, ਉਹਦੇ ਨਾਲ ਪਰੇਸ਼ਾਨੀ ਹੀ ਹੋਏਗੀ ਬਾਇਓਮੈਟ੍ਰਿਕ ਅਤੇ ਫੋਟੋ ਨਾਲ ਕੋਈ। ਜਦੋਂ ਇੱਥੇ ਆਪਾਂ ਫਾਰਮਰ ਦਾ ਅਕਾਊਂਟ ਸਾਡੇ ਕੋਲ ਸ਼ੋਅ ਕਰ ਰਿਹਾ ਹੈ, ਉਹਦੀ ਲੈਂਡ ਸ਼ੋਅ ਕਰ ਰਿਹਾ ਹੈ, ਤਾਂ I think ਕੋਈ ਬਾਇਓਮੈਟ੍ਰਿਕ ਅਤੇ ਫੋਟੋ ਦੀ ਐਡੀ ਨੈਸੈਸਿਟੀ ਨਹੀਂ ਹੈ। ਉਹ ਸਿਰਫ ਇੱਕ ਪਰੇਸ਼ਾਨੀ ਦਾ ਕਾਰਨ ਹੀ ਬਣੇਗੀ, ਜੋ ਕਿ ਰੁਕਾਵਟ ਪਾਏਗੀ ਖਰੀਦ 'ਚ।
ਤੇ ਬਿਲਕੁਲ ਤੁਸੀਂ ਦੇਖਿਆ ਕਿ ਇਹ ਗੱਲ ਕਹਿਣਾ ਕਿ ਜੋ ਖੁਰਾਕ ਬਣਾ ਅਨਾਜ ਪੋਰਟਲ ਹੈਗਾ, ਉਹ ਖ- ਅਨਾਜ ਖਰੀਦ ਪੋਰਟਲ ਹੈਗਾ, ਉਹ ਚੱਲਣਾ ਚਾਹੀਦਾ। ਉਸ ਦੇ ਨਾਲ ਹੀ ਆ ਪੰਜ ਦਿਨ ਤੋਂ ਭਾਵੇਂ ਜਿਹੜੀ ਇਹ ਖਰੀਦ ਸ਼ੁਰੂ ਹੋਈ ਹੈ, ਪਰ ਅੱਜ ਤੱਕ ਤੁਹਾਨੂੰ ਇਹ ਦਿਖਦਾ ਹੈਗਾ ਕਿ ਅੱਜ ਤੱਕ ਇਹ ਨਾ ਨਾ ਚੱਲਣ ਦੇ ਕਾਰਨ ਮੁਸ਼ਕਲ ਆ ਰਹੀ ਹੈ ਤੇ ਜ਼ਿਮੀਂਦਾਰਾਂ ਨੂੰ ਮੁਸ਼ਕਲ ਆਉਂਦੀ ਹੈ ਤੇ ਆੜ੍ਹਤ ਨੂੰ ਮੁਸ਼ਕਲ ਆਉਂਦੀ ਹੈ ਔਰ ਕਿਸਾਨ ਨੂੰ ਪੈਸਾ ਨਹੀਂ ਮਿਲਣਗੇ। ਇਸ ਕਰਕੇ ਇਹ ਜਿਹੜੀਆਂ ਮੰਡੀਆਂ ਤੁਸੀਂ ਦੇਖਦੇ ਹੋ ਪਿੱਛੇ ਤੁਹਾਡੇ, ਜਿਹੜੀ ਮੰਡੀਆਂ ਸਾਰੀਆਂ ਆਪਾਂ ਦਿਖਾ ਰਹੇ ਹੈਗੇ ਆ, ਇਹਨਾਂ ਵਿੱਚ ਇੱਕ ਜਿਹੜੀ ਫਸਲ ਆਉਣ ਦਾ ਤਦੇ ਫਾਇਦਾ ਹੈਗਾ ਕਿ ਜੇ ਇਹ ਪੋਰਟਲ ਚੱਲਦਾ, ਨਹੀਂ ਤਾਂ ਬੋਰੀਆਂ 'ਚ ਭਰੀ ਹੋਈ ਕਿਹੜੀ ਅ, ਫਸਲ ਹੈਗੀ ਹੈ ਤੁਹਾਨੂੰ ਦਿਖਾਈ ਦੇਵੇਗੀ ਨਾ, ਉਹਦਾ ਕੋਈ ਵਾਲੀ ਵਾਰਸ ਹੈਗਾ। ਜ਼ਿਮੀਂਦਾਰ ਜਿਹੜਾ ਹੈਗਾ ਉਹ ਆੜ੍ਹਤ ਦੇ ਸਿਰ ਤੇ ਚੱਲ ਛੱਡ ਕੇ ਚਲੇ ਜਾਂਦਾ ਕਿ ਆੜ੍ਹਤ ਨੂੰ ਦੇ ਚੁੱਕਿਆ ਹੈਗਾ ਮੈਂ, ਪਰ ਉਸ ਦਾ ਕੀ ਹੋਣਾ ਹੈਗਾ ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਪਰ ਸਰਕਾਰ ਨੂੰ ਚਾਹੀਦਾ ਹੈਗਾ ਕਿ ਜਿਹੜਾ ਖੁਰਾਕ ਜਿਹੜਾ ਅਨਾਜ ਖਰੀਦ ਪੋਰਟਲ ਹੈਗਾ ਆ, ਉਹਨੂੰ ਜਿਹੜਾ ਹੈਗਾ ਅਪਡੇਟ ਕਰੇ ਤੇ ਅਪਡੇਟ ਕਰਕੇ ਜਿਹੜੀ ਲੋਕਾਂ ਨੂੰ ਜਿਹੜੀ ਹੈ ਕਿ ਜਿਹੜੀ ਜ਼ਿਮੀਂਦਾਰ ਦੇ ਨਾਲ ਆੜ੍ਹਤੀ ਹੈਗੇ ਆ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਜਦੋਂ ਵੀ ਅਗਲੇ ਦੀ ਫਸਲ ਵਿਕਦੀ ਹੈ ਤਾਂ ਉਸ ਦੇ ਨਾਲ ਹੀ ਜਿਹੜਾ ਹੈਗਾ ਹੋਵੇ। ਅਨਾਜ ਪੋਰਟਲ ਦਾ ਜਿਹੜਾ ਜਿਹੜਾ ਕੰਮ ਨਾ ਕਰਨਾ ਪਰੇਸ਼ਾਨੀ ਪੈਦਾ ਕਰ ਰਿਹਾ, ਉਹਦੇ ਉੱਪਰ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ। ਖਰੜ ਮੰਡੀ ਦੀ ਗੱਲ ਕਰਦੇ ਹਾਂ ਤਾਂ ਇੱਥੇ ਦੀ ਗੱਲ ਦੱਸਿਆ ਉਹਨਾਂ ਕਿ ਬਹੁਤ ਜਗ੍ਹਾ ਦੇ ਉੱਪਰ ਪਿਛਲੇ ਸੋਲਾਂ ਤਰੀਕ ਤੋਂ ਹੀ ਇਹ ਪੋਰਟਲ ਨਹੀਂ ਚੱਲ ਰਿਹਾ। ਸਰਕਾਰ ਦੇ ਅਧਿਕਾਰੀਆਂ ਨੂੰ ਇਸ ਪੋਰਟਲ ਨੂੰ ਚਲਾਉਣ ਵਾਸਤੇ ਜਿਹੜਾ ਹੈਗਾ ਉਹ ਕੰਮ ਕਰਨਾ ਚਾਹੀਦਾ ਕਿ ਕਿਸਾਨਾਂ ਨੂੰ ਜਿਹੜੇ ਕਿਸਾਨ ਰਜਿਸਟਰਡ ਹੋਣ ਔਰ ਅਗਰ ਉਹਦੀ ਫਸਲ ਚਾਹੇ ਉਹ ਅੱਜ ਲੈ ਕੇ ਆਇਆ ਤਾਂ ਉਹਦੀ ਅਗਰ ਉਹ ਸੋਲਾਂ ਤਰੀਕ ਨੂੰ ਲੈ ਕੇ ਆਇਆ ਤਾਂ ਸਤਾਰਾਂ ਨੂੰ ਪੈਸੇ ਮਿਲ ਜਾਣ, ਅਗਰ ਸਤਾਰਾਂ ਨੂੰ ਲੈ ਕੇ ਆਇਆ ਅਠਾਰਾਂ ਨੂੰ ਪੈਸੇ ਮਿਲ ਜਾਣ। ਪਰ ਬਹੁਤ ਸਾਰੇ ਕਿਸਾਨ ਇੱਦਾਂ ਦੇ ਨੇ ਜਿਨ੍ਹਾਂ ਦੀ ਫਸਲ ਹਜੇ ਤੱਕ ਰਜਿਸਟਰਡ ਨਹੀਂ ਹੋਈ ਔਰ ਮੰਡੀ ਦੇ ਵਿੱਚ ਹੀ ਪਈ ਹੋਈ ਦਿਖਾਈ ਦੇ ਰਹੀ ਹੈ। ਕੈਮਰਾ ਪਰਸਨ ਬੰਨੀ ਚੌਹਾਨ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਖਰੜ।